ਹਾਂਜੀ ਸਟੂਡੈਂਟ, ਅੱਜ ਆਪਾਂ ਗੱਲ ਕਰਾਂਗੇ punjab gk ਬਾਰੇ। punjab gk ਦੇ ਵਿੱਚ ਆਪਾਂ ਕੰਪਲੀਟ ਥਿਊਰੀ ਕਲਾਸਿਸ ਲਾਵਾਂਗੇ ਤੇ ਆਪਣਾ ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈ basic introduction of Punjab, ਪੰਜਾਬ ਦੀ ਮੁੱਢਲੀ ਜਾਣ ਪਛਾਣ। punjab gk ਨੂੰ ਆਪਾਂ ਥਿਊਰੀ ਕਲਾਸਿਸ ਦੇ ਵਿੱਚ ਕੰਪਲੀਟ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੰਜਾਬ ਕਦੋਂ ਬਣਿਆ ਸੀਗਾ, ਅੱਜ ਵਾਲਾ ਜਿਹੜਾ ਪੰਜਾਬ ਹੈ ਉਹ ਕਦੋਂ ਬਣਿਆ ਸੀਗਾ। ਤਾਂ ਇਹਦੀ ਜਿਹੜੀ ਫੋਰਮੇਸ਼ਨ ਹੈ ਉਹ 1 ਨਵੰਬਰ 1966 ਦੇ ਵਿੱਚ ਹੋਈ ਸੀਗੀ। ਤੇ ਪੰਜਾਬ ਦੀ ਜਿਹੜੀ ਰਾਜਧਾਨੀ ਹੈ ਉਹ ਹੈ ਚੰਡੀਗੜ੍ਹ। ਕੈਪੀਟਲ ਕਿਹੜੀ ਹੈ? ਚੰਡੀਗੜ੍ਹ। ਤੇ ਚੰਡੀਗੜ੍ਹ ਤੋਂ ਪਹਿਲਾਂ ਪੰਜਾਬ ਦੀ ਜਿਹੜੀ ਰਾਜਧਾਨੀਆਂ ਸੀਗੀਆਂ ਉਹ ਸੀਗੀਆਂ, ਪਹਿਲਾਂ ਤਾਂ ਲਾਹੌਰ ਸੀ ਤੇ ਉਸ ਤੋਂ ਬਾਅਦ ਪੰਜਾਬ ਦੀ ਰਾਜਧਾਨੀ ਸ਼ਿਮਲਾ, ਤੇ ਹੁਣ ਜਿਹੜੀ ਪ੍ਰੈਜ਼ੈਂਟ ਦੇ ਵਿੱਚ ਹੈ ਉਹ ਹੈ ਚੰਡੀਗੜ੍ਹ। ਅੱਗੇ ਆਪਾਂ ਗੱਲ ਕਰਾਂਗੇ ਓਲਡ ਨੇਮ ਆਫ ਪੰਜਾਬ, ਪੰਜਾਬ ਦੇ ਪੁਰਾਣੇ ਨਾਮ ਕਿਹੜੇ-ਕਿਹੜੇ ਹਨ। ਸਭ ਤੋਂ ਪਹਿਲਾਂ ਹੈਗਾ ਸਪਤ ਸਿੰਧੂ। ਸਪਤ ਸਿੰਧੂ ਜਿਹੜਾ ਨਾਮ ਹੈ ਉਹ ਸੱਤ ਦਰਿਆਵਾਂ ਦੀ ਧਰਤੀ ਦੇ ਕਾਰਨ ਬਣਿਆ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਸੱਤ ਦਰਿਆ ਹੁੰਦੇ ਸੀਗੇ ਤੇ ਸੱਤ ਦਰਿਆਵਾਂ ਦੀ ਧਰਤੀ ਦੇ ਕਾਰਨ ਹੀ ਪੰਜਾਬ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀਗਾ। ਅੱਗੇ ਹੈ ਟੱਕ ਦੇਸ਼। ਬਾਅਦ ਦੇ ਵਿੱਚ ਪੰਜਾਬ ਨੂੰ ਟੱਕ ਦੇਸ਼ ਦੇ ਨਾਮ ਨਾਲ ਜਾਣਿਆ ਗਿਆ। ਕਿਉਂ ਜਾਣਿਆ ਗਿਆ? ਕਿਉਂਕਿ ਇੱਥੇ ਟੱਕ ਕਬੀਲਾ ਰਹਿੰਦਾ ਸੀਗਾ ਤੇ ਉਸ ਟੱਕ ਕਬੀਲੇ ਕਰਕੇ ਹੀ ਪੰਜਾਬ ਦਾ ਨਾਮ ਟੱਕ ਦੇਸ਼ ਪਿਆ। ਉਸ ਤੋਂ ਬਾਅਦ ਕੀ ਹੈ? ਪੰਜ ਨਦ। ਇਹ ਰਮਾਇਣ ਅਤੇ ਮਹਾਭਾਰਤ ਦੇ ਅਨੁਸਾਰ ਆਪਾਂ ਨੂੰ ਵੇਖਣ ਨੂੰ ਮਿਲਿਆ। ਉਸ ਤੋਂ ਬਾਅਦ ਯੂਨਾਨੀ ਪੰਜਾਬ ਦੇ ਵਿੱਚ ਆਏ ਤੇ ਉਹਨਾਂ ਨੇ ਪੰਜਾਬ ਦਾ ਨਵਾਂ ਨਾਮ ਦਿੱਤਾ ਪੈਂਟਾਪੋਟਾਮੀਆ। ਅੱਗੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਲਾਹੌਰ ਸੂਬਾ ਕਿਹਾ ਗਿਆ ਤੇ ਹੁਣ ਪ੍ਰੈਜ਼ੈਂਟ ਦੇ ਵਿੱਚ ਪੰਜਾਬ ਦਾ ਨਾਮ ਪੰਜਾਬ ਹੈ। ਤੇ ਪੰਜਾਬ ਜਿਹੜਾ ਸ਼ਬਦ ਹੈ ਇਹ ਇੱਕ ਫਾਰਸੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਮਤਲਬ ਹੈ ਪੰਜ ਦਰਿਆਵਾਂ ਦੀ ਧਰਤੀ। ਪੰਜਾਬ ਜਿਹੜਾ ਸ਼ਬਦ ਸੀਗਾ ਉਹ ਫਾਰਸੀ ਭਾਸ਼ਾ ਤੋਂ ਲਿਆ ਗਿਆ ਸੀਗਾ ਤੇ ਇਸ ਦਾ ਮਤਲਬ ਸੀਗਾ ਪੰਜ ਦਰਿਆਵਾਂ ਦੀ ਧਰਤੀ। ਅੱਗੇ ਆਪਾਂ ਗੱਲ ਕਰਾਂਗੇ ਸਟੇਟ ਐਨੀਮਲ। ਪੰਜਾਬ ਦਾ ਸਟੇਟ ਐਨੀਮਲ ਕਿਹੜਾ ਹੈ? ਬਲੈਕ ਬੱਕ, ਕਾਲਾ ਹਿਰਨ। ਕਾਲਾ ਹਿਰਨ ਜਿਹੜਾ ਹੈਗਾ ਉਹ ਪੰਜਾਬ ਦਾ ਸਟੇਟ ਐਨੀਮਲ ਹੈਗਾ। ਤੇ ਐਂਟੀਲੋਪ ਸਰਵਿਕਾਪਰਾ ਇਹ ਕੀ ਹੈ? ਇਹਦਾ ਸਾਇੰਟੀਫਿਕ ਨੇਮ ਹੈ ਕਾਲਾ ਹਿਰਨ ਦਾ।
ਤੇ ਇਸ ਨੂੰ 1989 ਵਿੱਚ ਘੋਸ਼ਿਤ ਕੀਤਾ ਗਿਆ ਸੀਗਾ ਤੇ ਇਹ ਜ਼ਿਆਦਾਤਰ ਅਬੋਹਰ ਵਾਈਲਡ ਲਾਈਫ ਸੈਂਚੁਰੀ ਵਿੱਚ ਮਿਲਦਾ ਹੈ, ਅਬੋਹਰ ਵਾਈਲਡ ਲਾਈਫ ਸੈਂਚੁਰੀ। ਅੱਗੇ ਆਪਾਂ ਗੱਲ ਕਰਾਂਗੇ ਸਟੇਟ ਟਰੀ। ਪੰਜਾਬ ਦਾ ਸਟੇਟ ਟਰੀ ਕਿਹੜਾ ਹੈ? ਸ਼ੀਸ਼ਮ ਟਾਹਲੀ। ਇਹਨੂੰ ਆਪਾਂ North Indian rosewood, North Indian rosewood ਦੇ ਨਾਮ ਨਾਲ ਵੀ ਆਪਾਂ ਜਾਣਦੇ ਹਾਂ ਤੇ ਇਹਦਾ ਸਾਇੰਟੀਫਿਕ ਨੇਮ ਡਲਬਰਜੀਆ ਸੀਸੋ। ਅੱਗੇ ਆਪਾਂ ਗੱਲ ਕਰਾਂਗੇ ਸਟੇਟ ਬਰਡ। ਪੰਜਾਬ ਦਾ ਸਟੇਟ ਬਰਡ ਕਿਹੜਾ ਹੈ? ਤਾਂ ਉਹ ਹੈ ਬਾਜ, ਜਾਂ ਫਿਰ ਇਹਨੂੰ ਆਪਾਂ ਉੱਤਰੀ ਗੋਸ਼ਵਾਕ ਵੀ ਕਹਿੰਦੇ ਹਾਂ ਤੇ ਇਹਦਾ ਸਾਇੰਟੀਫਿਕ ਨੇਮ ਹੈ ਐਸੀਪੀਟਰ ਜੈਂਟਲਿਸ। ਅੱਗੇ ਆਪਾਂ ਗੱਲ ਕਰਾਂਗੇ ਸਟੇਟ ਫਲੋਵਰ। ਪੰਜਾਬ ਦਾ ਸਟੇਟ ਫਲੋਵਰ ਕਿਹੜਾ ਹੈ? ਤਾਂ ਉਹ ਹੈ ਗਲੈਡੀਓਲਸ। ਤਾਂ ਇਹਦਾ ਸਾਇੰਟੀਫਿਕ ਨੇਮ ਕੀ ਹੈ? ਗਲੈਡੀਓਲਸ ਗ੍ਰੈਂਡੀਫਲੋਰਿਸ। ਤੇ ਅੱਗੇ ਸਟੇਟ ਐਕੁਐਟਿਕ ਐਨੀਮਲ। ਪੰਜਾਬ ਦਾ ਸਟੇਟ ਐਕੁਐਟਿਕ ਐਨੀਮਲ ਕਿਹੜਾ ਹੈ? Indus river dolphin, Indus river dolphin. ਤੇ ਇਹਦਾ ਸਾਇੰਟੀਫਿਕ ਨੇਮ ਪਲਾਟੈਨਿਸਟਾ ਮਾਈਨਰ। ਇਹ ਬਿਆਸ ਨਦੀ ਅਤੇ ਹਰੀਕੇ ਪੱਤਣ ਵਿੱਚ ਮਿਲਦੀ ਹੈ। ਇੰਡਸ ਰਿਵਰ ਡੋਲਫਿਨ ਹੈ ਜਿਹੜੀ, ਇਹ ਬਿਆਸ ਨਦੀ ਅਤੇ ਹਰੀਕੇ ਪੱਤਣ ਵਿੱਚ ਮਿਲਦੀ ਹੈ। ਅੱਗੇ ਆਪਾਂ ਗੱਲ ਕਰਾਂਗੇ ਪੰਜਾਬ ਦਾ ਏਰੀਆ ਕਿੰਨਾ ਹੈ। ਤਾਂ ਪੰਜਾਬ ਦਾ ਜਿਹੜਾ ਏਰੀਆ ਹੈ ਉਹ ਹੈ 50,362 ਕਿਲੋਮੀਟਰ ਸਕੁਏਅਰ ਤੇ ਭਾਰਤ ਦੇ ਕੁੱਲ ਖੇਤਰਫਲ ਦਾ 1.54% ਪੰਜਾਬ ਦੇ ਕੋਲ ਹੈ। ਭਾਰਤ ਦਾ ਜਿਹੜਾ ਟੋਟਲ ਏਰੀਆ ਹੈ, ਉਸ ਏਰੀਏ ਦਾ 1.54% ਪੰਜਾਬ ਦੇ ਕੋਲ ਹੈ। ਤੇ ਏਰੀਏ ਦੇ ਅਨੁਸਾਰ ਭਾਰਤ ਵਿੱਚ ਪੰਜਾਬ ਦੀ ਰੈਂਕ ਕਿਹੜੀ ਹੈ? 19ਵੀਂ। ਅੱਗੇ ਆਪਾਂ ਆਬਾਦੀ, ਪੋਪੂਲੇਸ਼ਨ ਬਾਰੇ ਗੱਲ ਕਰਾਂਗੇ ਤੇ ਇਹ ਜਿਹੜਾ ਡਾਟਾ ਹੈਗਾ ਇਹ 2011 ਦੇ ਅਨੁਸਾਰ ਹੀ ਚੱਲ ਰਿਹਾ ਹਲੇ, 2021 ਵਾਲਾ ਡਾਟਾ ਹਲੇ ਸਾਹਮਣੇ ਨਹੀਂ ਆਇਆ।
ਆਫੀਸ਼ੀਅਲੀ ਜਿਹੜਾ ਡਾਟਾ ਹੈਗਾ 2021 ਵਾਲਾ, ਉਹ ਅਨਾਉਂਸ ਨਹੀਂ ਹੋਇਆ, ਤਾਂ 2011 ਵਾਲਾ ਹੀ ਚੱਲ ਰਿਹਾ ਹੈ। ਪੇਪਰਾਂ ਦੇ ਵਿੱਚ ਐਸੇ ਦੇ ਅਕੋਰਡਿੰਗ ਕੁਐਸਚਨ ਆ ਰਹੇ ਹਨ। ਤਾਂ ਪੰਜਾਬ ਦੀ ਜਿਹੜੀ ਪੋਪੂਲੇਸ਼ਨ ਹੈ, ਆਬਾਦੀ ਹੈ, ਉਹ ਕਿੰਨੀ ਹੈ? 2,77,43,338 ਵਿਅਕਤੀ। ਤੇ ਆਬਾਦੀ ਅਨੁਸਾਰ ਭਾਰਤ ਵਿੱਚ ਪੰਜਾਬ ਦੀ ਰੈਂਕ ਕਿੰਨੀ ਹੈ? 16ਵੀਂ। ਤੇ ਘਣਤਾ, ਪੰਜਾਬ ਦੇ ਵਿੱਚ ਘਣਤਾ ਜਾਂ ਡੈਂਸਿਟੀ ਕਿੰਨੀ ਹੈ? ਉਹ ਹੈ 551 ਵਿਅਕਤੀ ਪਰ ਕਿਲੋਮੀਟਰ ਸਕੁਏਅਰ। 1 ਕਿਲੋਮੀਟਰ ਸਕੁਏਅਰ ਦੇ ਵਿੱਚ 551 ਵਿਅਕਤੀ ਆਉਂਦੇ ਹਨ। ਇਹ ਪੰਜਾਬ ਦੀ ਘਣਤਾ ਹੈ। ਅੱਗੇ ਆਪਾਂ ਗੱਲ ਕਰਾਂਗੇ ਪੰਜਾਬ ਦੇ ਉੱਤਰੀ ਬਿੰਦੂ ਅਤੇ ਦੱਖਣੀ ਬਿੰਦੂ ਵਿਚਕਾਰ ਦੂਰੀ। ਪੰਜਾਬ ਦਾ ਜਿਹੜਾ ਉੱਤਰੀ ਬਿੰਦੂ ਹੈ ਅਤੇ ਦੱਖਣੀ ਬਿੰਦੂ ਹੈ, ਉਹਦੇ ਵਿਚਕਾਰ ਕਿੰਨੀ ਦੂਰੀ ਹੈ? ਤਾਂ ਉਹ ਹੈ 335 ਕਿਲੋਮੀਟਰ। ਅੱਗੇ ਪੰਜਾਬ ਦੇ ਪੂਰਬੀ ਬਿੰਦੂ ਅਤੇ ਪੱਛਮੀ ਬਿੰਦੂ ਵਿਚਕਾਰ ਦੂਰੀ, ਪੂਰਬ ਅਤੇ ਪੱਛਮ ਦੇ ਵਿਚਕਾਰ ਕਿੰਨੀ ਦੂਰੀ ਹੈ? ਉਹ ਹੈ 300 ਕਿਲੋਮੀਟਰ। ਅੱਗੇ ਗੱਲ ਕਰਾਂਗੇ ਆਪਾਂ ਡਿਵੀਜ਼ਨ। ਪੰਜਾਬ ਦੇ ਵਿੱਚ ਕਿੰਨੀਆਂ ਡਿਵੀਜ਼ਨਾਂ ਹੈਗੀਆਂ? 5। ਟੋਟਲ ਤਹਿਸੀਲ 93, ਡਿਸਟ੍ਰਿਕਟ 23, 23 ਜ਼ਿਲ੍ਹੇ ਹਨ, 93 ਤਹਿਸੀਲਾਂ ਹਨ ਤੇ 5 ਡਿਵੀਜ਼ਨ ਹੈਗੀਆਂ। ਪੰਜਾਬ ਦੇ ਵਿੱਚ ਪਹਿਲਾਂ ਟੋਟਲ 21 ਜ਼ਿਲ੍ਹੇ ਹੁੰਦੇ ਸੀਗੇ ਤੇ ਹੁਣ 23 ਜ਼ਿਲ੍ਹੇ ਹੋ ਗਏ ਤੇ 2 ਜ਼ਿਲ੍ਹੇ ਨਵੇਂ ਬਣੇ ਹਨ। ਪਹਿਲਾ ਬਣਿਆ ਹੈਗਾ ਮਲੇਰਕੋਟਲਾ, ਇਹਨੂੰ 23ਵਾਂ ਜ਼ਿਲ੍ਹਾ ਬਣਾਇਆ ਗਿਆ ਸੀਗਾ ਸੰਗਰੂਰ ਵਿੱਚੋਂ 14 ਜੂਨ 2021 ਦੇ ਵਿੱਚ। 2022 ਦੇ ਵਿੱਚ ਵੋਟਾਂ ਸੀਗੀਆਂ, ਤਾਂ ਵੋਟਾਂ ਤੋਂ ਪਹਿਲਾਂ 2021 ਦੇ ਵਿੱਚ ਮਲੇਰਕੋਟਲਾ ਨੂੰ 23ਵਾਂ ਜ਼ਿਲ੍ਹਾ ਬਣਾ ਦਿੱਤਾ ਗਿਆ ਸੀਗਾ। ਤੇ ਉਸ ਤੋਂ ਪਹਿਲਾਂ ਬਣਾਇਆ ਸੀਗਾ ਫਾਜ਼ਿਲਕਾ ਨੂੰ 22ਵਾਂ ਜ਼ਿਲ੍ਹਾ। ਇਹਨੂੰ ਫਿਰੋਜ਼ਪੁਰ ਵਿੱਚੋਂ ਕੱਟ ਕੇ ਫਾਜ਼ਿਲਕਾ ਨੂੰ ਵੱਖ ਕਰ ਦਿੱਤਾ ਗਿਆ ਸੀਗਾ ਤੇ 2011 ਦੇ ਵਿੱਚ ਬਣਾਇਆ ਸੀਗਾ। ਅੱਗੇ ਗੱਲ ਕਰਾਂਗੇ ਆਪਾਂ ਮੈਟਰੋਪੋਲੀਟਨ ਸਿਟੀ। ਪੰਜਾਬ ਦੇ ਦੋ ਸ਼ਹਿਰ ਹਨ ਜਿਨ੍ਹਾਂ ਨੂੰ ਮੈਟਰੋਪੋਲੀਟਨ ਸਿਟੀ ਦੇ ਵਿੱਚ ਲਿਆ ਗਿਆ ਹੈ। ਇੱਕ ਤਾਂ ਹੈ ਅੰਮ੍ਰਿਤਸਰ ਤੇ ਦੂਜਾ ਹੈ ਲੁਧਿਆਣਾ। ਤੇ ਮੈਟਰੋਪੋਲੀਟਨ ਸ਼ਹਿਰ ਉਹ ਹੁੰਦੇ ਹਨ ਜਿਨ੍ਹਾਂ ਦੀ ਆਬਾਦੀ 10 ਲੱਖ ਤੋਂ ਵੱਧ ਹੋ ਜਾਵੇ।
ਅੱਗੇ ਗੱਲ ਕਰਾਂਗੇ ਸਮਾਰਟ ਸਿਟੀਜ਼। ਪੰਜਾਬ ਦੇ ਕਿਹੜੇ-ਕਿਹੜੇ ਸ਼ਹਿਰਾਂ ਨੂੰ ਸਮਾਰਟ ਸਿਟੀ ਦੇ ਵਿੱਚ ਲਿਆ ਗਿਆ ਹੈ? ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ। ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ ਨੂੰ ਸਮਾਰਟ ਸਿਟੀ ਦੇ ਵਿੱਚ ਲਿਆ ਗਿਆ ਹੈ। ਭਾਰਤ ਸਰਕਾਰ ਦੇ 2015 ਵਿੱਚ ਸ਼ੁਰੂ ਕੀਤੇ ਗਏ ਨੈਸ਼ਨਲ ਸਮਾਰਟ ਸਿਟੀਜ਼ ਮਿਸ਼ਨ ਰਾਹੀਂ ਤਿਆਰ ਕੀਤੇ ਜਾ ਰਹੇ ਹਨ। ਭਾਰਤ ਸਰਕਾਰ ਨੇ 2015 ਦੇ ਵਿੱਚ ਨੈਸ਼ਨਲ ਸਮਾਰਟ ਸਿਟੀ ਮਿਸ਼ਨ ਸ਼ੁਰੂ ਕੀਤਾ ਸੀਗਾ ਤੇ ਉਹਦੇ ਵਿੱਚ ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ ਨੂੰ ਲਿਆ ਗਿਆ ਸੀਗਾ ਤੇ ਕਿਹਾ ਗਿਆ ਸੀਗਾ ਵੀ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਆਪਾਂ ਸਮਾਰਟ ਸਿਟੀ ਬਣਾਵਾਂਗੇ। ਅੱਗੇ ਆਪਾਂ ਗੱਲ ਕਰਾਂਗੇ ਵਿਧਾਨ ਮੰਡਲ ਦੀ, ਲੈਜਿਸਲੇਚਰ। ਪੰਜਾਬ ਦਾ ਜਿਹੜਾ ਵਿਧਾਨ ਮੰਡਲ ਹੈ ਉਹ ਕਿਹੜਾ ਹੈ? ਇੱਕ ਸਦਨੀ। ਸਿਰਫ ਪੰਜਾਬ ਦੇ ਵਿੱਚ ਵਿਧਾਨ ਸਭਾ ਹੈਗੀਆਂ ਹੈ, ਵਿਧਾਨ ਪ੍ਰੀਸ਼ਦ ਨਹੀਂ ਹੈ। ਤਾਂ ਪੰਜਾਬ ਦਾ ਜਿਹੜਾ ਵਿਧਾਨ ਮੰਡਲ ਹੈ ਉਹ ਇੱਕ ਸਦਨੀ ਹੈ, ਯੂਨੀਕੈਮਰਲ। ਪੰਜਾਬ ਦੇ ਵਿੱਚ ਟੋਟਲ ਵਿਧਾਨ ਸਭਾ ਸੀਟਾਂ ਕਿੰਨੀਆਂ ਹਨ? 117 ਸੀਟਾਂ। ਵਿਧਾਨ ਸਭਾ ਦੀ ਸੀਟ ਕਿੰਨੀ ਹੈ? 117 ਸੀਟ ਹੈ, ਜਿਸ ਵਿੱਚੋਂ 34 ਸੀਟਾਂ SC ਭਾਈਚਾਰੇ ਲਈ ਰਿਜ਼ਰਵ ਹਨ ਤੇ ਆਰਟੀਕਲ 332 ਦੇ ਤਹਿਤ। ਪੰਜਾਬ ਦੇ ਵਿੱਚ 117 ਸੀਟਾਂ ਹਨ, 117 ਦੇ ਵਿੱਚੋਂ 34 ਸੀਟਾਂ SC ਭਾਈਚਾਰੇ ਲਈ ਰਿਜ਼ਰਵ ਕੀਤੀਆਂ ਗਈਆਂ ਹਨ ਆਰਟੀਕਲ 332 ਦੇ ਤਹਿਤ। ਤੇ ਪੰਜਾਬ ਦੇ ਵਿੱਚ ਵਿਧਾਨ ਪ੍ਰੀਸ਼ਦ ਨੂੰ 1970 ਵਿੱਚ ਖਤਮ ਕਰ ਦਿੱਤਾ ਗਿਆ ਸੀਗਾ। ਪੰਜਾਬ ਦੀ ਜਿਹੜੀ ਵਿਧਾਨ ਪ੍ਰੀਸ਼ਦ ਹੈ ਉਹ 1970 ਵਿੱਚ ਖਤਮ ਹੋ ਗਈ ਸੀ। ਅੱਗੇ ਗੱਲ ਕਰਾਂਗੇ ਪੰਜਾਬ ਵਿੱਚ ਰਾਜ ਸਭਾ ਦੀਆਂ ਸੀਟਾਂ। ਰਾਜ ਸਭਾ ਦੀਆਂ ਸੀਟਾਂ ਹੈਗੀਆਂ 4 ਤੇ ਲੋਕ ਸਭਾ ਦੀਆਂ ਸੀਟਾਂ ਹੈ 13। ਪੰਜਾਬ ਵਿੱਚ ਲੋਕ ਸਭਾ ਦੀਆਂ ਕੁੱਲ 13 ਸੀਟਾਂ ਵਿੱਚੋਂ 4 ਸੀਟਾਂ SC ਭਾਈਚਾਰੇ ਲਈ ਰਿਜ਼ਰਵ ਹਨ ਆਰਟੀਕਲ 330 ਦੇ ਤਹਿਤ। ਹੁਣ ਕੀ ਕਰ ਦਿੱਤਾ, ਪੰਜਾਬ ਦੇ ਵਿੱਚ ਜਿਹੜੀ ਲੋਕ ਸਭਾ ਦੀਆਂ ਕੁੱਲ 13 ਸੀਟਾਂ ਹਨ ਉਹਨਾਂ ਦੇ ਵਿੱਚੋਂ 4 ਸੀਟਾਂ SC ਭਾਈਚਾਰੇ ਨੂੰ ਦੇ ਦਿੱਤੀਆਂ ਗਈਆਂ ਆਰਟੀਕਲ 330 ਦੇ ਤਹਿਤ। ਤੇ ਉਹ ਕਿਹੜੀ ਕਿਹੜੀ ਸੀਟਾਂ ਹੈਗੀਆਂ? ਇੱਕ ਤਾਂ ਹੈ ਜਲੰਧਰ, ਇੱਕ ਹੁਸ਼ਿਆਰਪੁਰ, ਇੱਕ ਫਰੀਦਕੋਟ ਤੇ ਇੱਕ ਫਤਿਹਗੜ੍ਹ ਸਾਹਿਬ। ਇਹਨਾਂ 4 ਸੀਟਾਂ ਦੇ ਉੱਤੇ SC ਭਾਈਚਾਰੇ ਵੱਲੋਂ ਚੋਣ ਲੜੀਆਂ ਜਾਂਦੀਆਂ ਹਨ।
ਅੱਗੇ ਗੱਲ ਕਰਾਂਗੇ ਆਪਾਂ, ਪੰਜਾਬ ਦੇ ਵਿੱਚ ਕੁੱਲ ਜ਼ਿਲ੍ਹਾ ਪ੍ਰੀਸ਼ਦ ਕਿੰਨੇ ਹਨ? 23, ਕਿਉਂਕਿ 23 ਜ਼ਿਲ੍ਹੇ ਹਨ ਤਾਂ ਜ਼ਿਲ੍ਹਾ ਪ੍ਰੀਸ਼ਦ ਵੀ 23 ਹੋਣਗੀਆਂ। ਅੱਗੇ ਪੰਜਾਬ ਵਿੱਚ ਕੁੱਲ ਨਗਰ ਨਿਗਮ, ਨਗਰ ਨਿਗਮ ਕਿੰਨੇ ਹਨ ਪੰਜਾਬ ਦੇ ਵਿੱਚ? 13, 13 ਨਗਰ ਨਿਗਮ। ਆਪਾਂ ਸ਼ਹਿਰਾਂ ਦੀ ਗੱਲ ਕਰਾਂਗੇ, ਉਹ ਕਿਹੜੇ ਕਿਹੜੇ ਸ਼ਹਿਰ ਹਨ ਨਗਰ ਨਿਗਮ ਦੇ। ਪਹਿਲਾ ਹੈ ਅੰਮ੍ਰਿਤਸਰ, ਦੂਜਾ ਹੈ ਬਠਿੰਡਾ, ਤੀਜਾ ਹੁਸ਼ਿਆਰਪੁਰ, ਚੌਥਾ ਫਗਵਾੜਾ, ਫਿਰ ਜਲੰਧਰ, ਲੁਧਿਆਣਾ, ਪਟਿਆਲਾ, ਮੋਗਾ, ਪਠਾਨਕੋਟ, ਮੋਹਾਲੀ, ਬਟਾਲਾ, ਕਪੂਰਥਲਾ ਤੇ ਲਾਸਟ ਦੇ ਵਿੱਚ ਅਬੋਹਰ। ਫਾਜ਼ਿਲਕਾ ਜ਼ਿਲ੍ਹਾ ਦਾ ਇੱਕ ਸ਼ਹਿਰ ਹੈ ਅਬੋਹਰ। ਅੱਗੇ ਜਿਹੜਾ ਡਾਟਾ ਹੈ, ਇਹ ਵੀ 2011 ਦੇ ਅਨੁਸਾਰ ਚੱਲ ਰਿਹਾ ਹੈ, ਹਲੇ ਤੱਕ 2021 ਵਾਲਾ ਆਫੀਸ਼ੀਅਲੀ ਅਨਾਉਂਸ ਨਹੀਂ ਹੋਇਆ। ਤਾਂ ਪੰਜਾਬ ਦੇ ਵਿੱਚ ਲਿੰਗ ਅਨੁਪਾਤ ਕਿੰਨਾ ਹੈ? 895, ਤੇ ਬਾਲਕ ਲਿੰਗ ਅਨੁਪਾਤ ਕਿੰਨਾ ਹੈ? 840। ਅੱਗੇ ਗੱਲ ਕਰਾਂਗੇ ਸਾਖਰਤਾ ਦਰ, ਲਿਟਰੇਸੀ ਰੇਟ। ਪੰਜਾਬ ਦੀ ਲਿਟਰੇਸੀ ਰੇਟ ਕਿੰਨੀ ਹੈ? 75.8% ਪੰਜਾਬ ਦੀ ਟੋਟਲ ਲਿਟਰੇਸੀ ਰੇਟ ਹੈ। ਤੇ ਅੱਗੇ ਗੱਲ ਕਰਾਂਗੇ ਆਪਾਂ ਪੁਰਸ਼ ਸਾਖਰਤਾ ਦਰ, ਮੇਲ ਲਿਟਰੇਸੀ ਰੇਟ। ਮੇਲ ਜਿਹੜੇ ਪੁਰਸ਼ ਹੈਗੇ ਹੈ, ਉਹ ਕਿੰਨੇ ਪੜ੍ਹੇ ਹੈਗੇ ਹੈ, ਕਿੰਨੇ ਪ੍ਰਤੀਸ਼ਤ ਪੁਰਸ਼ ਸਾਖਰ ਹਨ? ਤਾਂ 80.4% ਮੇਲ ਲਿਟਰੇਸੀ ਰੇਟ ਹੈ। ਅੱਗੇ ਹੈ ਇਸਤਰੀ ਸਾਖਰਤਾ ਦਰ, ਫੀਮੇਲ ਲਿਟਰੇਸੀ ਰੇਟ। ਪੰਜਾਬ ਦੇ ਵਿੱਚ ਇਸਤਰੀਆਂ ਦੀ ਸਾਖਰਤਾ ਦਰ ਕਿੰਨੀ ਹੈ? 70.7%। ਅੱਗੇ ਗੱਲ ਕਰਾਂਗੇ ਆਪਾਂ ਬਾਉਂਡਰੀ ਸ਼ੇਅਰ। ਪੰਜਾਬ ਜਿਹੜਾ ਹੈਗਾ ਹੈ, ਉਹ ਕਿਹਦੇ ਕਿਹਦੇ ਨਾਲ ਆਪਣੀ ਬਾਉਂਡਰੀ ਜਾਂ ਸੀਮਾ ਸ਼ੇਅਰ ਕਰਦਾ ਹੈ? ਤਾਂ ਇੰਟਰਨੈਸ਼ਨਲ ਲੈਵਲ ਤੇ ਇੱਕ ਹੀ ਬਾਉਂਡਰੀ ਸ਼ੇਅਰ ਹੁੰਦੀ ਹੈ, ਉਹ ਪਾਕਿਸਤਾਨ ਦੇ ਨਾਲ ਲੱਗਦੀ ਹੈ। ਪੰਜਾਬ ਦੇ 6 ਜ਼ਿਲ੍ਹਿਆਂ ਦੇ ਨਾਲ ਪਾਕਿਸਤਾਨ ਲੱਗਦਾ ਹੈ। ਪੰਜਾਬ ਦੇ 6 ਜ਼ਿਲ੍ਹੇ ਹਨ ਜਿਨ੍ਹਾਂ ਦੇ ਨਾਲ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਹਨ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਇਹ ਪੰਜਾਬ ਦੇ 6 ਜ਼ਿਲ੍ਹੇ ਹਨ ਜਿਨ੍ਹਾਂ ਦੇ ਨਾਲ ਪਾਕਿਸਤਾਨ ਦੀ ਬਾਰਡਰ ਲੱਗਦੀ ਹੈ।
ਅੱਗੇ ਯੂਨੀਅਨ ਟੈਰੀਟਰੀ, ਕੇਂਦਰ ਸ਼ਾਸਿਤ ਪ੍ਰਦੇਸ਼, ਦੋ ਪ੍ਰਦੇਸ਼ ਹੈ, ਜੰਮੂ ਕਸ਼ਮੀਰ ਅਤੇ ਚੰਡੀਗੜ੍ਹ। ਇਹਨਾਂ ਦੇ ਨਾਲ ਵੀ ਪੰਜਾਬ ਦੀ ਸੀਮਾ ਲੱਗਦੀ ਹੈ। ਜੰਮੂ ਕਸ਼ਮੀਰ ਦੇ ਨਾਲ ਪੰਜਾਬ ਦਾ ਇੱਕ ਜ਼ਿਲ੍ਹਾ ਪਠਾਨਕੋਟ, ਉਹਦੀ ਬਾਊਂਡਰੀ ਲੱਗਦੀ ਹੈ। ਚੰਡੀਗੜ੍ਹ ਦੇ ਨਾਲ ਇੱਕ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹਨੂੰ ਮੋਹਾਲੀ ਵੀ ਕਿਹਾ ਜਾਂਦਾ ਹੈ ਤੇ SAS ਨਗਰ ਵੀ ਕਿਹਾ ਜਾਂਦਾ ਹੈ। ਤਾਂ ਚੰਡੀਗੜ੍ਹ ਦੇ ਨਾਲ ਵੀ ਇੱਕ ਜ਼ਿਲ੍ਹਾ ਲੱਗਦਾ ਹੈ, ਜੰਮੂ ਕਸ਼ਮੀਰ ਦੇ ਨਾਲ ਵੀ ਇੱਕ ਜ਼ਿਲ੍ਹਾ ਲੱਗਦਾ ਹੈ ਪੰਜਾਬ ਦਾ। ਅੱਗੇ ਪੰਜਾਬ ਦੇ ਨਾਲ ਤਿੰਨ ਸਟੇਟਾਂ ਦੀਆਂ ਬਾਊਂਡਰੀ ਲੱਗਦੀ ਹੈ, ਇੱਕ ਤਾਂ ਹਿਮਾਚਲ ਪ੍ਰਦੇਸ਼ ਦੇ ਨਾਲ, ਇੱਕ ਹਰਿਆਣੇ ਦੇ ਨਾਲ ਤੇ ਇੱਕ ਰਾਜਸਥਾਨ ਦੇ ਨਾਲ। ਹਿਮਾਚਲ ਪ੍ਰਦੇਸ਼ ਦੇ ਨਾਲ ਪੰਜਾਬ ਦੇ 5 ਜ਼ਿਲ੍ਹੇ ਬਾਊਂਡਰੀ ਸ਼ੇਅਰ ਕਰਦੇ ਹਨ। ਪਹਿਲਾ ਹੈ ਪਠਾਨਕੋਟ, ਗੁਰਦਾਸਪੁਰ, ਰੋਪੜ ਜਿਹਨੂੰ ਰੂਪਨਗਰ ਵੀ ਕਿਹਾ ਜਾਂਦਾ ਹੈ, ਹੁਸ਼ਿਆਰਪੁਰ ਤੇ SAS ਨਗਰ ਯਾਨੀ ਕਿ ਮੋਹਾਲੀ। ਅੱਗੇ ਹਰਿਆਣੇ, ਹਰਿਆਣੇ ਦੇ ਨਾਲ ਪੰਜਾਬ ਦੇ 6 ਜ਼ਿਲ੍ਹੇ ਲੱਗਦੇ ਹਨ। SAS ਨਗਰ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ ਅਤੇ ਸ਼੍ਰੀ ਮੁਕਤਸਰ ਸਾਹਿਬ। ਤੇ ਰਾਜਸਥਾਨ ਦੇ ਨਾਲ ਪੰਜਾਬ ਦੇ 2 ਜ਼ਿਲ੍ਹੇ ਲੱਗਦੇ ਹਨ, ਇੱਕ ਤਾਂ ਫਾਜ਼ਿਲਕਾ ਤੇ ਇੱਕ ਸ਼੍ਰੀ ਮੁਕਤਸਰ ਸਾਹਿਬ। ਤਾਂ ਪੰਜਾਬ ਜਿਹੜਾ ਹੈ ਉਹ ਤਿੰਨ ਸਟੇਟਾਂ ਦੇ ਨਾਲ ਆਪਦੀ ਬਾਊਂਡਰੀ ਸ਼ੇਅਰ ਕਰਦਾ ਹੈ, ਇੱਕ ਹਰਿਆਣੇ ਦੇ ਨਾਲ, ਇੱਕ ਰਾਜਸਥਾਨ ਨਾਲ, ਇੱਕ ਹਿਮਾਚਲ ਦੇ ਨਾਲ। ਅੱਗੇ ਆਪਾਂ ਗੱਲ ਕਰਾਂਗੇ ਕਲਚਰਲ ਡਿਵੀਜ਼ਨ ਆਫ ਪੰਜਾਬ, ਪੰਜਾਬ ਦੀ ਸੱਭਿਆਚਾਰਿਕ ਵੰਡ। ਸੱਭਿਆਚਾਰ ਦੇ ਅਨੁਸਾਰ ਪੰਜਾਬ ਨੂੰ ਵੰਡਿਆ ਗਿਆ ਹੈ। ਪਹਿਲਾ ਹੈ ਮਾਝਾ, ਜਿਹਦੇ ਵਿੱਚ 4 ਜ਼ਿਲ੍ਹੇ ਆਉਂਦੇ ਹਨ ਅਤੇ ਮਾਝਾ ਜਿਹੜਾ ਹੈਗਾ ਹੈ ਉਹ ਰਾਵੀ ਅਤੇ ਬਿਆਸ ਦਰਿਆ ਦੇ ਵਿਚਕਾਰ ਦਾ ਖੇਤਰ ਹੈ। ਰਾਵੀ ਅਤੇ ਬਿਆਸ ਦੋ ਦਰਿਆ ਹਨ ਪੰਜਾਬ ਦੇ ਤੇ ਇਹਨਾਂ ਦੋਵਾਂ ਦਰਿਆਵਾਂ ਦੇ ਵਿਚਕਾਰ ਦਾ ਜਿਹੜਾ ਖੇਤਰ ਹੈ ਉਹ ਮਾਝਾ ਹੈ। ਤੇ ਪੰਜਾਬ ਦੇ 4 ਜ਼ਿਲ੍ਹੇ ਕਿਹੜੇ-ਕਿਹੜੇ ਹਨ ਜਿਹੜੇ ਮਾਝੇ ਦੇ ਅੰਦਰ ਆਉਂਦੇ ਹਨ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ। ਅੱਗੇ ਆਪਾਂ ਗੱਲ ਕਰਾਂਗੇ ਦੁਆਬਾ। ਦੁਆਬਾ ਜਿਹੜਾ ਹੈਗਾ ਇਹਦੇ ਵਿੱਚ ਵੀ ਪੰਜਾਬ ਦੇ 4 ਜ਼ਿਲ੍ਹੇ ਸ਼ਾਮਿਲ ਹਨ ਅਤੇ ਇਹ ਬਿਆਸ ਅਤੇ ਸਤਲੁਜ ਦੇ ਵਿਚਕਾਰ, ਬਿਆਸ ਦਰਿਆ ਅਤੇ ਸਤਲੁਜ ਦਰਿਆ ਦੇ ਵਿਚਕਾਰ ਦਾ ਜਿਹੜਾ ਖੇਤਰ ਹੈ ਉਹਨੂੰ ਆਪਾਂ ਦੁਆਬਾ ਆਖਾਂਗੇ। ਤੇ ਪੰਜਾਬ ਦੇ 4 ਜ਼ਿਲ੍ਹੇ ਕਿਹੜੇ-ਕਿਹੜੇ ਹਨ? ਉਹ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂ ਸ਼ਹਿਰ।
ਇਹ ਚਾਰ ਜ਼ਿਲ੍ਹੇ ਦੁਆਬੇ ਦੇ ਅੰਦਰ ਆਉਂਦੇ ਹਨ ਅਤੇ ਦੁਆਬਾ ਜਿਹੜਾ ਹੈਗਾ ਉਹ ਬਿਆਸ ਅਤੇ ਸਤਲੁਜ ਦੇ ਵਿਚਕਾਰ ਦਾ ਖੇਤਰ। ਤੇ ਲਾਸਟ ਜਿਹੜਾ ਹੈਗਾ ਉਹ ਹੈ ਆਪਣੇ ਕੋਲੇ ਮਾਲਵਾ। ਮਾਲਵੇ ਦੇ ਵਿੱਚ ਪੰਜਾਬ ਦੇ 15 ਜ਼ਿਲ੍ਹੇ ਆਉਂਦੇ ਹਨ ਤੇ ਮਾਲਵਾ ਜਿਹੜਾ ਹੈਗਾ ਸਤਲੁਜ ਅਤੇ ਘੱਗਰ ਦੇ ਵਿਚਕਾਰ ਦਾ ਖੇਤਰ, ਸਤਲੁਜ ਅਤੇ ਘੱਗਰ ਦੇ ਵਿਚਕਾਰ ਦਾ ਖੇਤਰ ਹੈ ਮਾਲਵਾ। ਤੇ ਬਾਕੀ ਜਿਹੜੇ 15 ਜ਼ਿਲ੍ਹੇ ਹਨ ਉਹ ਮਾਲਵੇ ਦੇ ਵਿੱਚ ਸ਼ਾਮਿਲ ਹਨ। ਤਾਂ ਪੰਜਾਬ ਦੀ ਜਿਹੜੀ ਸੱਭਿਆਚਾਰਿਕ ਵੰਡ ਹੈ ਉਹ ਤਿੰਨ ਤਰ੍ਹਾਂ ਦੀ ਹੈ, ਇੱਕ ਮਾਝਾ, ਦੂਜਾ ਦੁਆਬਾ ਤੇ ਤੀਜਾ ਮਾਲਵਾ। ਅੱਗੇ ਪੰਜਾਬ ਦੇ ਆਪਾਂ ਕੁਝ ਹੋਰ ਫੈਕਟ ਹੈਗੇ ਹੈ ਜਿਨ੍ਹਾਂ ਬਾਰੇ ਥੋੜ੍ਹੀ ਚਰਚਾ ਕਰਦੇ ਹਾਂ। ਤਾਂ ਪੰਜਾਬ ਦੀ ਸਟੇਟ ਲੈਂਗੁਏਜ ਕਿਹੜੀ ਹੈ? ਉਹ ਹੈ ਪੰਜਾਬੀ। ਪੰਜਾਬ ਦਾ ਹਾਈ ਕੋਰਟ ਕਿੱਥੇ ਹੈ? Punjab and Haryana High Court, Chandigarh. Chandigarh ਦੇ ਵਿੱਚ Punjab and Haryana High Court ਹੈ, ਉਹ ਪੰਜਾਬ ਦਾ ਹੈ। First Chief Justice of Punjab and Haryana High Court, Punjab and Haryana High Court ਦੇ ਪਹਿਲੇ ਮੁੱਖ ਨਿਆਇਧੀਸ਼ ਚੀਫ ਜਸਟਿਸ ਕਿਹੜੇ ਸੀਗੇ? ਜਸਟਿਸ ਰਾਮ ਲਾਲ। ਤੇ ਫਸਟ ਗਵਰਨਰ ਆਫ ਪੰਜਾਬ, ਪੰਜਾਬ ਦਾ ਪਹਿਲਾ ਗਵਰਨਰ ਕਿਹੜਾ ਹੈ? ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ। ਤੇ ਅੱਗੇ First Chief Minister of Punjab Doctor Gopi Chand Bhargava. ਤੇ ਅੱਗੇ ਹੈ First Speaker of Punjab Vidhan Sabha. Punjab Vidhan Sabha ਦਾ ਪਹਿਲਾ ਸਪੀਕਰ ਕੌਣ ਸੀਗਾ? ਉਹ ਸੀ Kapoor Singh. Thanks for watching video. ਅੱਜ ਦੀ ਕਲਾਸ ਆਪਣੀ ਇੰਨੀ ਰਹੂਗੀ। ਨੈਕਸਟ ਕਲਾਸ ਦੇ ਵਿੱਚ ਤੁਹਾਡੇ ਲਈ ਨਵਾਂ ਟੌਪਿਕ ਲੈ ਕੇ ਆਵਾਂਗੇ ਤੇ ਆਪਾਂ ਪੂਰਾ ਵਿਸਤਾਰ ਦੇ ਨਾਲ ਚਰਚਾ ਕਰਾਂਗੇ। ਇਹ ਜਿਹੜੀਆਂ ਆਪਣੀਆਂ ਹੁਣ ਕਲਾਸਾਂ ਰਹਿਣਗੀਆਂ, ਇਹ ਥਿਉਰੀ ਕਲਾਸਿਸ ਰਹਿਣਗੀਆਂ। ਇਹਨਾਂ ਦੇ ਵਿੱਚ ਆਪਾਂ MCQ discuss ਨਹੀਂ ਕਰਾਂਗੇ, ਸਿਰਫ ਥਿਉਰੀ ਪਾਰਟ ਰਹੂਗਾ। MCQ ਦੇ ਲਈ ਤੁਹਾਡੇ ਲਈ ਵੱਖਰੀ ਕਲਾਸਿਸ ਤਿਆਰ ਕੀਤੀ ਜਾਵੇਗੀ।